ਲੋ ਜੀ, ਫੋਰ ਬਾਈ ਫੋਰ ਟਰੈਕਟਰ ਲੈ ਕੇ ਆ ਤੁਹਾਡੇ ਲਈ ਦੋ। ਇੱਕ ਹੈਗਾ ਪ੍ਰੀਤ ਪੈਂਹਠ ਉਣੰਜਾ, ਕੰਡੀਸ਼ਨ ਪੂਰੀ ਚੰਗੀ ਪਈ ਆ ਟਰੈਕਟਰ ਦੀ। ਮਾਡਲ ਆ ਜੀ ਦੋ ਹਜ਼ਾਰ ਸਤਾਰਾਂ ਤੇ ਪੰਜਾਬ ਨੰਬਰ ਆ। ਰੇਟ ਆ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਪੂਰਾ ਸੋਹਣਾ ਟਰੈਕਟਰ ਪਿਆ, ਸੋਲਾਂ ਨੌਂ ਅਠਾਈ ਦੇ ਟਾਇਰ ਲੱਗੇ ਹੋਏ ਨੇ, ਵੇਟ ਲੱਗੇ ਹੋਏ ਨੇ ਜੀ। ਬੈਕ ਸਾਈਡ ਤੋਂ ਕੰਡੀਸ਼ਨ ਇੱਕ ਵਾਰ ਟਰੈਕਟਰ ਦੀ ਚੈੱਕ ਕਰ ਲਓ, ਪੂਰੀ ਸੋਹਣੀ ਕੰਡੀਸ਼ਨ 'ਚ ਆ। ਬਰਨਾਲਾ ਛੋਟੀ ਮੰਡੀ ਦੇ ਵਿੱਚ ਟਰੈਕਟਰ ਖੜਾ ਜੀ ਇਹ ਪ੍ਰੀਤ ਪੈਂਹਠ ਉਣੰਜਾ। ਕਿਸੇ ਬਾਈ ਨੇ ਲੈਣਾ ਤਾਂ ਕਮੈਂਟਾਂ 'ਚ ਦੱਸ ਸਕਦਾ, ਆਪਾਂ ਬਾਈ ਦਾ ਕੰਟੈਕਟ ਨੰਬਰ ਵੀ, ਫੋਨ ਨੰਬਰ ਦੇ ਦਾਂਗੇ। ਉਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ, ਬਾਈ ਮਾਡਲ ਆ, ਪੰਜਾਬ ਨੰਬਰ ਆ, ਪੀਬੀ ਇਕੱਤੀ ਤੇ ਰੇਟ ਆ ਸੱਤ ਲੱਖ ਤੇ ਤਰਾਨਵੇਂ ਹਜ਼ਾਰ ਰੁਪਈਆ। ਬਵੰਜਾ ਦਸ ਆ ਜੀ ਇਹ, ਸੋਲਾਂ ਨੌਂ ਅਠਾਈ ਗੁੱਡੀਅਰ ਦੇ ਟਾਇਰ ਨੇ। ਟਾਇਰ ਦੀ ਕੰਡੀਸ਼ਨ ਪੂਰੀ ਚੰਗੀ ਪਈ ਆ। ਅਗਲੇ ਟਾਇਰ ਗੁੱਡੀਅਰ ਦੇ ਨੇ, ਬੈਕ ਵਾਲੇ ਵੀ ਗੁੱਡੀਅਰ ਦੇ ਨੇ ਜੀ। ਬਵੰਜਾ ਦਸ ਆ, ਬਾਈ ਮਾਡਲ ਆ, ਪੰਜਾਬ ਨੰਬਰ ਆ ਤੇ ਰੇਟ ਸੱਤ ਲੱਖ ਤੇ ਤਰਾਨਵੇਂ ਹਜ਼ਾਰ ਰੁਪਈਆ। ਲੋ ਜੀ, ਉਸ ਤੋਂ ਬਾਅਦ ਆ ਗਿਆ ਫੋਰ ਬਾਈ ਫੋਰ ਚੁਰੰਜਾ ਜ਼ੀਰੋ ਪੰਜ ਜੌਂਡੀਅਰ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ ਬਾਈ ਪਲੱਸ ਤੇਈ ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਬਾਰਾਂ ਲੱਖ ਤੇ ਪੈਂਹਠ ਹਜ਼ਾਰ। ਪੀਬੀ ਉੱਨੀ ਬਰਨਾਲੇ ਦਾ ਨੰਬਰ ਆ ਜੀ ਇਹਦਾ। ਫੋਰ ਬਾਈ ਫੋਰ ਟਰੈਕਟਰ ਆ, ਬਰਨਾਲੇ ਛੋਟੀ ਮੰਡੀ 'ਚ ਖੜਾ। ਜੇ ਕਿਸੇ ਬਾਈ ਨੇ ਟਰੈਕਟਰ ਲੈਣਾ ਤਾਂ ਕਮੈਂਟਾਂ 'ਚ ਦੱਸ ਸਕਦੇ ਹੋ। ਮੰਡੀ ਦੇ ਰੇਟ ਨੇ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। ਸੋਲਾਂ ਨੌਂ ਅਠਾਈ ਦੇ ਟਾਇਰ ਨੇ ਜੀ, ਅਗਲੇ ਟਾਇਰ ਵੀ ਵੱਡੇ ਨੇ ਐਮ ਆਰ ਐਫ ਦੇ ਤੇ ਬੈਕ ਸਾਈਡ ਵਾਲੇ ਵੀ ਐਮ ਆਰ ਐਫ ਦੇ ਨੇ। ਕੰਡੀਸ਼ਨ ਬਿਲਕੁਲ ਨਵੀਂ ਪਈ ਆ, ਹੁੱਡ ਵਾਲੀ ਫਾਈਬਰ ਵਾਲੀ ਛਾਤਰੀ ਲੱਗੀ ਹੋਈ ਆ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਛੇ ਸੌ ਪੰਜ ਡੀ I Arjun Novo, model ਹੈਗਾ ਜੀ ਇਹ ਬਾਈ, ਫੁੱਲ ਟੌਪ ਮਾਡਲ ਆ ਤੇ ਰੇਟ ਆ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ, ਨਵੀਂ ਪਈ ਆ ਬਿਲਕੁਲ ਟਰੈਕਟਰ ਦੀ। ਸੋਲਾਂ ਨੌਂ ਅਠਾਈ ਤੇ ਟਾਇਰ ਨੇ। ਬੈਕ ਸਾਈਡ ਤੋਂ ਗੱਲ ਕਰੀਏ, ਪੂਰਾ ਚੰਗਾ ਪਿਆ। ਪੰਜਾਬ ਨੰਬਰ ਦਾ ਟਰੈਕਟਰ ਆ ਜੀ ਇਹ, ਬਿਲਕੁਲ ਸਾਫ ਸੁਥਰਾ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ।
ਇੱਕ ਵਾਰ ਫੇਰ ਦੱਸ ਦੇਣਾ ਟਰੈਕਟਰ ਦੀ ਫੁੱਲ ਡਿਟੇਲ। ਪੰਜਾਬ ਨੰਬਰ ਆ ਜੀ, ਪੀ ਬੀ ਜ਼ੀਰੋ ਤਿੰਨ, ਬਾਈ ਮਾਡਲ ਆ, ਫੁੱਲ ਟੌਪ ਮਾਡਲ ਆ, ਰੇਟ ਆ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਈਆ। ਉਸ ਤੋਂ ਬਾਅਦ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ, ਪੰਜਾਬ ਨੰਬਰ, ਰੇਟ ਦੋ ਲੱਖ ਤੇ ਪਚੱਤਰ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। ਜੇ ਕੇ ਦੇ ਟਾਇਰ ਨੇ, ਨਵੇਂ ਪਏ ਨੇ ਟਾਇਰ ਬੈਕ ਸਾਈਡ ਵਾਲੇ, ਤੇ ਅਗਲੇ ਗੁੱਡੀਅਰ ਦੇ ਟਾਇਰ ਨੇ ਜੀ। ਕੰਡੀਸ਼ਨ ਪੂਰੀ ਚੰਗੀ ਪਈ ਆ। ਬਾਕੀ ਜਿਹੜਾ ਵੀ ਟਰੈਕਟਰ ਲੈਣਾ ਹੁੰਦਾ ਕਮੈਂਟਾਂ 'ਚ ਦੱਸ ਦਿਆ ਕਰੋ ਵੀਰੋ। ਮਾਡਲ ਹੈਗਾ ਪੰਦਰਾਂ ਸੋਨਾਲੀਕਾ, ਪੰਜਾਬ ਨੰਬਰ ਆ, ਰੇਟ ਆ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ। ਡੀ ਆਈ ਸੱਠ ਦਾ, ਗੁੱਡੀਅਰ ਦੇ ਬੈਕ ਸਾਈਡ ਵਾਲੇ ਟਾਇਰ ਨੇ ਸੋਲਾਂ ਨੂੰ ਅਠਾਈ ਦੇ ਵਿੱਚ, ਤੇ ਅਗਲੇ ਟਾਇਰ ਵੀ ਸਪੀਡ ਵੇ ਦੇ ਨੇ, ਚਾਰ ਵਾਲੇ ਨੇ ਵੀਰੇ, ਜਿਹੜੇ ਟ੍ਰੈਂਡ 'ਚ ਚੱਲਦੇ ਨੇ। ਸੱਠ ਦਾ ਸੋਨਾਲੀਕਾ ਜੀ, ਕੰਡੀਸ਼ਨ ਦੇਖ ਸਕਦੇ ਹੋ ਪੂਰੀ ਚੰਗੀ ਪਈ ਆ। ਪੰਦਰਾਂ ਮਾਡਲ ਤੇ ਰੇਟ ਆ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ। ਉਸ ਤੋਂ ਬਾਅਦ ਆ ਗਿਆ ਜੀ ਨਿਊ ਹਾਲੈਂਡ, ਮਾਡਲ ਗਿਆਰਾਂ, ਰੇਟ ਪੰਜ ਲੱਖ ਤੇ ਪੰਦਰਾਂ ਹਜ਼ਾਰ, ਬਰਨਾਲੇ ਦਾ ਨੰਬਰ ਆ, ਪੀ ਬੀ ਉੱਨੀ। ਸਿੰਪਲ ਆ ਜੀ, ਸਾਈਡ ਗੇਅਰ 'ਚ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਐਮ ਆਰ ਐਫ ਦੇ ਟਾਇਰ ਨੇ ਸੋਲਾਂ ਨੌ ਅਠਾਈ ਦੇ, ਕੰਡੀਸ਼ਨ ਪੂਰੀ ਚੰਗੀ ਪਈ ਆ। ਪਾਵਰ ਆ ਜੀ ਇਹ, ਸਿੰਪਲ ਨਹੀਂ, ਪਾਵਰ ਸਟੀਅਰਿੰਗ ਆ, ਪਲੱਸ ਆ। ਨਿਊ ਹਾਲੈਂਡ ਪੀ ਬੀ ਉੱਨੀ ਬਰਨਾਲੇ ਦਾ ਨੰਬਰ ਆ ਜੀ ਇਹਦਾ, ਗਿਆਰਾਂ ਮਾਡਲ ਆ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੀ ਕੀਮਤ ਰੱਖੀ ਹੋਈ ਆ। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ, ਮਾਡਲ ਦੋ ਹਜ਼ਾਰ ਪੰਦਰਾਂ ਤੇ ਰੇਟ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਡੀ ਆਈ ਸੱਤ ਸੌ ਪੰਜਾਹ, ਐਮ ਆਰ ਐਫ ਦੇ ਟਾਇਰ ਚੌਦਾਂ ਨੌ ਅਠਾਈ ਦੇ। ਲਓ ਜੀ।